ਸਾਮਰੀਆ ਦੇ ਅੰਦਰ ਵੀ ਪ੍ਰਭੂ ਯਿਸੂ ਮਸੀਹ ਜਦੋਂ ਗਏ ਹੈ, ਔਰ ਸਾਮਰੀਆ ਦੇ ਅੰਦਰ ਉਸ ਗਹਿਰੇ ਪੁਰਾਣੇ ਉਸ ਘਾਤ ਨੂੰ, ਉਸ ਦੁਸ਼ਮਣੀ ਨੂੰ ਪਰਮੇਸ਼ਰ ਦੇ ਲੋਕਾਂ ਦੇ ਜੀਵਨ ਚੋਂ ਖਤਮ ਕੀਤਾ ਔਰ ਜਿਹੜੇ ਪਰਮੇਸ਼ਰ ਦੇ ਮਨ ਦੇ ਲੋਕ ਸੀ, ਉਹਨਾਂ ਨੂੰ ਪਰਮੇਸ਼ਰ ਨੇ ਆਜ਼ਾਦ ਕੀਤਾ। ਔਰ ਆਜ਼ਾਦ ਕਰਦੇ ਹੋਏ ਜਦੋਂ ਉਸ ਔਰਤ ਨੂੰ ਡਿਲੀਵਰ ਕੀਤਾ ਤੇ 4 ਅਧਿਆਏ ਉਹਦਾ 31, 32, 33 ਔਰ 34 ਵਚਨ ਅੱਜ ਤੁਹਾਡੀ ਟਿਊਨਿੰਗ ਨੂੰ ਸੈੱਟ ਕਰ ਦੇਗਾ ਔਰ ਤੁਹਾਨੂੰ ਅੱਜ ਦੱਸ ਦੇਗਾ ਕਿ ਤੁਸੀਂ ਕਿੰਨਾ ਕੁਝ ਆਪਣੇ ਪਿਤਾ ਦੇ ਕੋਲੋਂ ਇੰਨੀ ਜਲਦੀ ਪ੍ਰਾਪਤ ਕਰ ਸਕਦੇ ਆ, ਤੁਸੀਂ ਸੋਚਿਆ ਨਹੀਂ। ਲੰਬਾ ਇੰਤਜ਼ਾਰ ਹੁਣ ਨਹੀਂ, ਲੰਬਾ ਇੰਤਜ਼ਾਰ ਹੁਣ ਖਤਮ ਹੈ। ਲੰਬਾ ਇੰਤਜ਼ਾਰ ਹੁਣ ਖਤਮ ਹੈ। ਕੀ ਲਿਖਿਆ ਉਸ ਵਚਨ ਦੇ ਅੰਦਰ?
ਇੰਨੇ ਸਮੇਂ ਵਿੱਚ ਯੀਸ਼ੂ ਦੇ ਚੇਲੇ ਉਹਨਾਂ ਨੂੰ ਬੇਨਤੀ ਕਰ ਰਹੇ ਸਨ।
ਕਿੰਨੇ ਸਮੇਂ 'ਚ? ਜਦੋਂ ਪ੍ਰਭੂ ਯਿਸੂ ਮਸੀਹ ਜੀ ਨੇ ਉਸ ਸਾਮਰੀ ਔਰਤ ਨੂੰ ਡਿਲੀਵਰ ਕੀਤਾ, ਉਹਨੂੰ ਆਜ਼ਾਦ ਕੀਤਾ, ਉਹਨੂੰ ਫ੍ਰੀ ਕੀਤਾ, ਉਹਨੂੰ ਦੱਸਿਆ ਸਾਰਾ ਕੁਝ, ਇੰਨੇ ਸਮੇਂ ਦੇ ਵਿੱਚ ਚੇਲੇ
ਯੀਸ਼ੂ ਨੂੰ ਬੇਨਤੀ ਕਰ ਰਹੇ ਸਨ।
ਯਿਸੂ ਪ੍ਰਭੂ ਨੂੰ ਬੇਨਤੀ ਕਰ ਰਹੇ ਸਨ।
ਗੁਰੂ ਜੀ, ਭੋਜਨ ਖਾ ਲਓ।
ਗੁਰੂ ਜੀ, ਭੋਜਨ ਖਾ ਲਓ।
ਪਰ ਯੀਸ਼ੂ ਨੇ ਆਖਿਆ,
ਪ੍ਰਭੂ ਯਿਸੂ ਨੇ ਕਿਹਾ,
ਮੇਰੇ ਕੋਲ ਖਾਣ ਲਈ ਉਹ ਭੋਜਨ ਹੈ।
ਮੇਰੇ ਕੋਲ, ਕਹਿੰਦੇ, ਖਾਣ ਲਈ ਉਹ ਭੋਜਨ ਆ।
ਅਤੇ ਤੁਹਾਨੂੰ ਇਸ ਬਾਰੇ ਕੁਝ ਨਹੀਂ ਪਤਾ।
ਕਹਿੰਦੇ ਤੁਹਾਨੂੰ ਨਹੀਂ ਇਸ ਬਾਰੇ ਕੁਝ ਪਤਾ। ਕਿਉਂ? ਕਿਉਂਕਿ ਜਿਹੜੇ ਚੇਲਿਆਂ ਨੂੰ ਜਿਸ ਸਮੇਂ ਪ੍ਰਭੂ ਯਿਸੂ ਉਸ ਵੱਡੇ ਮਿਸ਼ਨ ਨੂੰ ਕੰਪਲੀਟ ਕਰ ਰਹੇ, ਜਿਹੜੇ ਚੇਲਿਆਂ ਨੂੰ ਕੋਲ ਹੋਣਾ ਚਾਹੀਦਾ ਸੀ, ਉਹ ਕਿੱਥੇ ਫਸੇ ਹੋਏ ਆ? ਖਾਣੇ 'ਚ। ਕਿੱਥੇ ਫਸੇ ਹੋਏ ਆ? ਖਾਣੇ 'ਚ। ਖਾਣੇ 'ਚ ਗਏ ਹੋਏ ਆ, ਖਾਣਾ ਲੈਣ ਗਏ ਹੋਏ ਆ ਔਰ ਖਾਣਾ ਲਿਆਏ, ਆ ਕੇ ਹੈਰਾਨੀ ਹੋ ਰਹੀ ਹੈ ਕਿ ਪ੍ਰਭੂ ਯਿਸੂ ਔਰਤ ਨੂੰ ਕਿੱਦਾਂ ਗੱਲਾਂ ਕਰਦਾ ਪਿਆ, ਉਹ ਵੀ ਸਾਮਰੀ ਔਰਤ ਨਾਲ। ਔਰ ਆ ਕੇ ਕੀ ਕਹਿੰਦੇ ਆ? ਕਹਿੰਦੇ ਜੀ ਭੋਜਨ ਖਾ ਲਓ। ਪਰ ਪ੍ਰਭੂ ਯਿਸੂ ਕੀ ਕਹਿੰਦੇ?
ਪ੍ਰਭੂ ਯੀਸ਼ੂ ਨੇ ਆਖਿਆ, ਮੇਰੇ ਕੋਲ ਖਾਣ ਲਈ ਉਹ ਭੋਜਨ ਹੈ।
ਪ੍ਰਭੂ ਯਿਸੂ ਨੇ ਕਿਹਾ, ਕਹਿੰਦੇ ਮੇਰੇ ਕੋਲ ਖਾਣ ਲਈ ਉਹ ਭੋਜਨ ਆ।
ਅਤੇ ਤੁਹਾਨੂੰ ਇਸ ਬਾਰੇ ਕੁਝ ਨਹੀਂ ਪਤਾ।
ਕਹਿੰਦੇ ਤੁਹਾਨੂੰ ਇਸ ਬਾਰੇ ਕੁਝ ਨਹੀਂ ਪਤਾ। ਅੱਗੇ।
ਤਾਂ ਚੇਲਿਆਂ ਨੇ ਆਪਸ ਵਿੱਚ ਪੁੱਛਿਆ,
ਹਾਂ।
ਸ਼ਾਇਦ ਉਸ ਲਈ ਕਿਸੇ ਨੇ ਭੋਜਨ ਲਿਆਂਦਾ ਹੋਵੇਗਾ।
ਕੀ ਕਰਦੇ ਪਏ ਗੱਲ ਆਪਸ 'ਚ? ਸਮਝ ਨਹੀਂ ਆ ਰਹੀ। ਜਿਹੜੇ ਸਾਮਰੀ ਉਹਨਾਂ ਨੂੰ ਵੇਖਣਾ ਪਸੰਦ ਨਹੀਂ ਕਰ ਰਹੇ ਤੇ ਚੇਲੇ ਕੀ ਆਪਸ 'ਚ ਗੱਲ ਕਰ ਰਹੇ? ਉਹ ਕਹਿੰਦੇ, ਨਹੀਂ, ਗੁਰੂ ਲਈ ਲੈ ਆਇਆ ਹੋਣਾ ਕੋਈ ਇੱਥੋਂ। ਕਹਿੰਦੇ, ਕੋਈ ਭੋਜਨ ਲੈ ਆਇਆ ਹੋਣਾ। ਪਰ ਉਹਨਾਂ ਨਾਲ ਤੇ ਗਹਿਰੀ ਦੁਸ਼ਮਣੀ ਸੀ, ਕਿੱਦਾਂ ਕੋਈ ਭੋਜਨ ਲਿਆ ਸਕਦਾ? ਅੱਗੇ।
ਯੀਸ਼ੂ ਨੇ ਉਹਨਾਂ ਨੂੰ ਆਖਿਆ,
ਪ੍ਰਭੂ ਯਿਸੂ ਨੇ ਕਿਹਾ,
ਮੇਰਾ ਭੋਜਨ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ ਹੈ।
ਓਹੋ, ਕੀ ਕਹਿੰਦੇ? ਮੇਰਾ ਭੋਜਨ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨਾ ਹੈ ਬਈ।
ਇੱਛਾ ਨੂੰ ਪੂਰਾ ਕਰਨਾ।
ਅੱਜ ਜੇ ਫਾਦਰ ਡੇ ਦੇ ਉੱਤੇ ਆਏ ਆ, ਤੁਸੀਂ ਉਹਦੀ ਇੱਛਾ ਨੂੰ ਪੂਰਾ ਕੀਤਾ। ਉਹਨੇ ਕਿਹਾ, ਤੂੰ 6 ਦਿਨ ਕੰਮ ਕਰਨਾ ਤੇ ਸੱਤਵਾਂ ਦਿਨ ਕਿਹਦਾ ਹੈ? ਕਿਹਦਾ ਸੱਤਵਾਂ ਦਿਨ? ਜੇ 6 ਦਿਨ ਨਹੀਂ ਰੱਜੇ ਤੇ ਸੱਤਵੇਂ ਨਾਲ ਕੀ ਹੋਏਗਾ? ਪਰ ਸ਼ੈਤਾਨ ਨੇ ਬਹਾਨੇ ਬਣਾਏ ਆ, ਉਹ ਨਹੀਂ ਜੀ, ਰੋਟੀ ਲਈ ਕਰਨਾ ਪੈਂਦਾ ਹੈ। ਕੀ ਕਰਨਾ ਪੈਂਦਾ ਹੈ? ਇਹ ਢਿੱਡ ਆ ਨਾ ਜੀ ਜਿਹੜਾ, ਇਹ ਬੜਾ ਕੁਛ ਕਰਾਉਂਦਾ। ਪਰ ਪ੍ਰਭੂ ਯਿਸੂ ਕਹਿੰਦੇ, ਕੀ ਬੋਲਿਆ ਉਹਨਾਂ ਨੇ?
ਮੇਰਾ ਭੋਜਨ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ ਹੈ।
ਭੋਜਨ, ਮੇਰਾ ਭੋਜਨ ਕੀ ਹੈ?
ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ।
ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨਾ ਹੈ ਬਈ।
ਇੱਛਾ ਨੂੰ ਪੂਰਾ ਕਰਨਾ।
ਪਰਮੇਸ਼ਵਰ ਦੀ ਇੱਛਾ ਪੂਰੀ ਕਰਨ ਦੇ ਨਾਲ ਹੀ ਤੁਹਾਡੀ ਜ਼ਿੰਦਗੀ 'ਚ ਉਹ ਸੁੱਖ ਹੋਣਾ ਜਿਹਨੂੰ ਤੁਸੀਂ ਸਾਲਾਂ ਤੋਂ ਲੱਭਦੇ ਆ ਰਹੇ ਹੋ।
ਆਮੇਨ।
ਪਰਮੇਸ਼ਵਰ ਦੀ ਇੱਛਾ ਕੀ? ਉਹ ਚਾਹੁੰਦਾ ਤੁਹਾਡੇ ਘਰ ਬੱਚਾ ਨਾ ਹੋਵੇ? ਉਹ ਚਾਹੁੰਦਾ ਤੁਸੀਂ ਗਰੀਬ ਰਹੋ? ਕੋਈ ਬਾਪ ਚਾਹੁੰਦਾ ਏਦਾਂ? ਕੋਈ ਬਾਪ ਨਹੀਂ ਚਾਹੁੰਦਾ। ਬਾਪ ਆਪਣੀਆਂ ਖੁਸ਼ੀਆਂ ਦਬਾ ਲੈਂਦਾ ਆਪਣੀ ਔਲਾਦ ਦੀ ਖਾਤਰ। ਔਰ ਉਸ ਬਾਪ ਨੇ ਤੇ ਆਪਣਾ ਇਕਲੌਤਾ ਬੇਟਾ ਦਿੱਤਾ ਸਾਡੇ ਲਈ। ਉਹਦੀ ਇੱਛਾ ਕੀ ਆ? ਕਿ ਹਰ ਬੰਦਾ ਛੁਡਾਇਆ ਜਾਵੇ, ਹਰ ਬੰਦਾ ਸੁਖੀ ਹੋਵੇ, ਹਰ ਬੰਦਾ ਖੁਸ਼ ਹੋਵੇ, ਹਰ ਬੰਦੇ ਦੇ ਜੀਵਨ 'ਚ ਕੋਈ ਬੇਔਲਾਦ ਨਾ ਰਵੇ। ਪਰਮੇਸ਼ਵਰ ਦੀ ਇੱਛਾ ਤੁਹਾਡੇ ਮੇਰੇ ਸਾਰਿਆਂ ਦੇ ਜੀਵਨਾਂ ਨੂੰ ਉੱਚਾ ਕਰਨ ਦੀ ਹੈ, ਤੁਹਾਨੂੰ ਤੰਦਰੁਸਤ ਰੱਖਣ ਦੀ ਹੈ। ਪਰ ਕੀ ਕੀ ਲਿਖਿਆ? ਫਿਰ ਤੋਂ ਪੜ੍ਹਾਂਗੇ।
ਯੀਸ਼ੂ ਨੇ ਉਹਨਾਂ ਨੂੰ ਆਖਿਆ,
ਪ੍ਰਭੂ ਯਿਸੂ ਨੇ ਉਹਨਾਂ ਨੂੰ ਕਿਹਾ, ਮੇਰਾ ਭੋਜਨ
ਮੇਰਾ ਭੋਜਨ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰਨਾ ਹੈ।
ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨਾ। ਮੇਰਾ ਭੋਜਨ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨਾ। ਲੰਗਰ ਲੰਗਰ ਕਰਦੇ ਹੀ ਪਤਾ ਨਹੀਂ ਕਈਆਂ ਨੇ ਬੜਾ ਕੁਝ ਗਵਾ ਲਿਆ। ਰੋਟੀ ਰੋਟੀ ਕਰਦੇ ਹੀ ਬੜਾ ਕੁਝ ਗਵਾ ਲਿਆ। ਔਰ ਕਈ ਕਹਿੰਦੇ ਜੀ ਰੋਟੀ, ਢਿੱਡ, ਉਹ ਨਹੀਂ ਜੀ। ਔਰ ਉਸੇ ਢਿੱਡ ਦੇ ਲਈ, ਉਸੇ ਚੀਜ਼ ਨੂੰ ਪੂਰਾ ਕਰਨ ਲਈ ਕੋਈ ਗਲਤ ਕੰਮ ਕਰਦੇ ਆ, ਚੋਰੀਆਂ ਕਰਦੇ ਆ, ਨਸ਼ੇ ਕਰਦੇ ਆ, ਵੇਚਦੇ ਆ। ਪਰ ਪ੍ਰਭੂ ਯਿਸੂ ਕਹਿੰਦੇ, ਮੇਰਾ ਭੋਜਨ ਕੀ ਹੈ? ਪਰਮੇਸ਼ਵਰ ਦੇ ਕੰਮ ਨੂੰ ਪੂਰਾ ਕਰਨਾ।
ਪੂਰਾ ਕਰਨਾ।
ਤੁਹਾਡਾ ਮੇਰਾ ਔਰ ਉਸ ਤੋਂ ਅੱਗੇ ਕੀ ਲਿਖਿਆ? ਇੱਕ ਖਾਸ ਗੱਲ ਧਿਆਨ ਨਾਲ ਇਹਨੂੰ ਘਰ 'ਚ ਲਿਖ ਲਿਓ, ਇਹ ਸਾਰੇ ਵਰਸ ਨੂੰ। ਕਦੇ ਫੇਲ ਨਹੀਂ ਹੋਵੋਗੇ ਜ਼ਿੰਦਗੀ 'ਚ।
ਆਮੇਨ।
ਤੁਹਾਨੂੰ ਪਤਾ ਲੱਗ ਜਾਏਗਾ ਮੈਂ ਪਰਮੇਸ਼ਵਰ ਨੂੰ ਪਹਿਲੇ ਸਥਾਨ ਤੇ ਰੱਖਣਾ। ਕੀ ਕਰਨਾ ਮੈਂ?
ਪਹਿਲੇ ਸਥਾਨ।
ਘਿਓ ਦਾ ਕੜਾ ਰੁੜਦਾ ਤੇ ਰੁੜ ਜਾਏ, ਗਲਤ ਕੰਮ ਨਹੀਂ ਕਰਨਾ ਪੈਸੇ ਦੇ ਲਈ, ਚੋਰੀ, ਠੱਗੀ, ਯਾਰੀ, ਗਲਤ ਕੰਮ, ਵਿਭਚਾਰ, ਧੋਖਾ ਨਹੀਂ ਕਰਨਾ। ਕੀ ਲਿਖਿਆ ਅੱਗੇ?
ਜਿਸ ਨੇ ਮੈਨੂੰ ਭੇਜਿਆ ਹੈ।
ਪ੍ਰਭੂ ਯਿਸੂ ਉਹਨਾਂ ਨੂੰ ਕਹਿੰਦੇ ਪਏ ਆ, ਸਮਝਾਉਂਦੇ ਪਏ, ਕਹਿੰਦੇ ਜਿੰਨੇ ਮੈਨੂੰ ਭੇਜਿਆ,
ਉਸ ਦੇ ਕੰਮ ਨੂੰ ਸੰਪੂਰਨ ਕਰਨਾ
ਉਹਦੇ ਕੰਮ ਨੂੰ ਸੰਪੂਰਨ ਕਰਨਾ ਹੀ ਮੇਰਾ ਭੋਜਨ ਆ।
ਸੰਪੂਰਨ ਕਰਨਾ ਹੀ ਮੇਰਾ ਭੋਜਨ ਹੈ।
ਉਹਦੇ ਕੰਮ ਨੂੰ ਸੰਪੂਰਨ ਕਰਨਾ। ਚੁੱਕੋ ਆਪਣੇ ਹੱਥਾਂ ਨੂੰ ਸਭ ਜਣ, ਤੁਹਾਨੂੰ ਸਮਝ ਆਉਣੀ ਨਹੀਂ ਪਹਿਲੀ ਵਾਰ 'ਚ, ਪਹਿਲੀ ਵਾਰ 'ਚ ਨਹੀਂ ਆਉਣੀ ਇਹ ਹਾਲੇ। ਇਹ ਬਹੁਤ ਗਹਿਰੀਆਂ ਗੱਲਾਂ। ਪ੍ਰਭੂ ਯਿਸੂ ਕਹਿੰਦੇ ਮੇਰਾ ਭੋਜਨ, ਕੀ ਲਿਖਿਆ?
ਜਿਸ ਨੇ ਮੈਨੂੰ ਭੇਜਿਆ ਹੈ, ਉਸ ਦੇ ਕੰਮ ਨੂੰ ਸੰਪੂਰਨ ਕਰਨਾ ਹੀ
ਜਿਨਨੇ ਮੈਨੂੰ ਭੇਜਿਆ, ਉਹਦੇ ਕੰਮ ਨੂੰ ਸੰਪੂਰਨ ਕਰਨਾ ਮੇਰਾ ਭੋਜਨ ਆ।
ਮੇਰਾ ਭੋਜਨ ਹੈ।
ਯਾਨੀ ਜੇ ਤੁਸੀਂ ਆਪਣਾ ਪੇਟ ਦੀ ਫਿਕਰ ਛੱਡ ਕੇ, ਆਪਣੀ ਰੋਟੀ ਦੀ ਫਿਕਰ ਛੱਡ ਕੇ ਕਿ ਨਹੀਂ ਜੀ ਰੋਟੀ ਲਈ ਸਾਰਾ ਕੁਝ ਕਰਨਾ ਪੈਂਦਾ ਹੈ, ਉਸ ਪਿਤਾ ਦੇ ਕੰਮ ਨੂੰ ਸੰਪੂਰਨ ਕਰੋਗੇ, ਉਹਦੇ ਅੰਦਰ ਹੀ ਤੁਹਾਡੀ ਰੋਟੀ ਛੁਪੀ ਹੈ ਭਾਈ। ਉਹ ਤੁਹਾਡੀ ਨਹੀਂ ਕੱਲੀ, ਤੁਹਾਡੀਆਂ ਪੀੜ੍ਹੀਆਂ ਦੀ ਰੋਟੀ ਛੁਪੀ ਹੋਈ ਹੈ। ਪਰ ਸ਼ੈਤਾਨ ਨੇ ਕੀ ਭਰਮਾਇਆ ਹੋਇਆ ਕਿ ਨਹੀਂ, ਉਹ ਪੇਟ ਲਈ ਕਰਨਾ ਪੈਂਦਾ ਜੀ, 4 ਦਿਨ ਸੀਜ਼ਨ ਦੇ ਆਗੇ। ਪਰ ਅੱਬਾ ਨੇ ਕੀ ਕਿਹਾ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਮੇਰੇ ਤੋਂ ਬਿਨਾਂ ਹੋਰ ਕਿਸੇ ਨੂੰ ਪਰਮੇਸ਼ਵਰ, ਤੂੰ 6 ਦਿਨ ਕੰਮ ਕਰਨਾ ਤੇ ਸੱਤਵਾਂ ਦਿਨ, ਯਾਨੀ ਬਾਕੀ ਸਾਰੇ ਦਿਨ ਤੇਰੇ ਐ, ਇੱਕ ਦਿਨ ਤੂੰ ਮੇਰੇ ਨਾਲ ਆ ਕੇ ਸੰਡੇ ਨੂੰ ਉੱਥੇ ਮੇਰੀ ਸੰਗਤੀ ਕਰਨੀ ਹੈ। ਔਰ ਸੰਗਤੀ ਵੀ ਕੀ ਕਰਦਾ ਉਹ ਕਿ ਜਦੋਂ ਆਪਾਂ ਬਾਪ ਨੂੰ ਮਿਲਣ ਜਾ ਰਹੇ ਹਾਂ, ਉਹਦੇ ਨਾਲ ਸੰਗਤੀ ਕਰਨ ਜਾ ਰਹੇ ਹਾਂ, ਤੇ ਉਹ ਕੁਛ ਨਾ ਕੁਛ ਅੱਗੋਂ ਦੇ ਕੇ ਭੇਜ ਰਿਹਾ। ਉਹ ਕੀ ਕਰ ਰਿਹਾ ਉਹ? ਕਿਸੇ ਨੂੰ ਕੈਂਸਰ ਤੋਂ ਆਜ਼ਾਦੀ, ਕਿਸੇ ਨੂੰ ਬੇਬੀ ਨਾਲ, ਕਿਸੇ ਨੂੰ ਉਹਦੇ ਵੀਜ਼ੇ ਨਾਲ, ਕਿਸੇ ਨੂੰ ਪਵਿੱਤਰਤਾਈ ਦੇ ਨਾਲ, ਕਿਸੇ ਦੇ ਪਰਿਵਾਰ ਚੋਂ ਨਸ਼ਿਆਂ ਨੂੰ ਖਤਮ ਕਰ ਰਿਹਾ ਉਹ। ਯਾਨੀ ਅੱਜ ਉਸ ਫਾਦਰ ਡੇ ਤੇ ਤੁਹਾਨੂੰ ਦੱਸਣਾ ਚਾਹੁੰਦਾ ਪਿਆਰਿਓ, ਪਰਮੇਸ਼ਰ ਦੇ ਕੰਮ ਨੂੰ ਸੰਪੂਰਨ ਕਰਨ ਦੇ ਅੰਦਰ ਹੀ ਸਾਡੀ ਰੋਟੀ ਹੈ ਸਾਰਿਆਂ ਦੀ।
ਕੰਮ ਕੰਮ ਕਰਦੇ ਰਹੋ, ਦੁਨੀਆ ਬਹੁਤ ਕਰਦੀ ਹੈ, ਪਰ ਜਦੋਂ ਵੀ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਹਿਣਾ ਬੁਰਾ ਹਾਲ ਹੈ। ਜਾਓ ਕਿਸੇ ਨੂੰ ਵੀ ਮਿਲੋ ਜਾ ਕੇ, ਹੁਣੇ ਹੀਰਿਆਂ ਦੇ ਵਪਾਰੀ ਨੂੰ ਮਿਲੋ, ਉਹਨੂੰ ਪੁੱਛੋ ਕਿੱਦਾਂ, ਉਹਨੇ ਕਹਿਣਾ ਬੁਰਾ ਹਾਲ ਹੈ। ਟਰਾਂਸਪੋਰਟ ਵਾਲੇ ਨੂੰ ਪੁੱਛੋ, ਕਿਸੇ ਨੂੰ ਵੀ ਜਾਓ, ਕਿਸੇ ਨੂੰ ਪੁੱਛੋ, ਉਹਨੇ ਕਹਿਣਾ ਮੰਦਾ ਹੀ ਹੈ ਜੀ। ਕੀ ਹੈ, ਕੀ ਹੈ? ਮੰਦਾ ਹੀ ਹੈ। ਕਿਉਂ? ਕਿਉਂਕਿ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ, ਉਹਦੇ ਕੰਮ ਨੂੰ ਸੰਪੂਰਨ ਕਰਨ ਦਾ, ਉਹਦੇ ਕੰਮ ਨੂੰ ਸੰਪੂਰਨ ਕਰਨਾ, ਜਿਹੜਾ ਕੰਮ ਉਹਨੇ ਤੁਹਾਨੂੰ ਦਿੱਤਾ, ਜਿਹੜੀ ਸੇਵਾ ਉਹਨੇ ਤੁਹਾਨੂੰ ਦਿੱਤੀ, ਉਹਦੇ ਕੰਮ ਨੂੰ ਸੰਪੂਰਨ ਕਰਨਾ ਪਹਿਲਾਂ। ਕੀ ਕਰਨਾ?
ਸੰਪੂਰਨ ਕਰਨਾ।
ਔਰ ਮੈਨੂੰ ਅੱਜ ਵੀ ਪੁੱਛਦੇ ਆ ਘਰ ਦੇ ਵੀ ਔਰ ਮੇਰੇ ਕੁਝ ਰਿਸ਼ਤੇਦਾਰ ਵੀ, ਕਿਉਂਕਿ ਮੈਂ ਅੱਜ ਵੀ ਕਿਰਾਏ ਤੇ ਆ, ਔਰ ਪੁੱਛਦੇ, ਲੈ ਇਹ ਕੀ ਗੱਲ, ਤੁਹਾਨੂੰ ਪਹਿਲਾਂ ਆਪਣਾ ਘਰ ਲੈਣਾ ਚਾਹੀਦਾ ਸੀ, ਜ਼ਮੀਨ ਤੇ ਲੈ ਹੀ ਲੈਣੀ ਆ, ਕਿ ਤੁਸੀਂ ਆਪਣੇ ਪੈਸੇ ਵੀ ਉਹਦੇ 'ਚ ਕਿਉਂ ਲਾਤੇ? ਮੈਂ ਕਿਹਾ ਨਹੀਂ, ਮੇਰਾ ਕੰਮ ਹੈ ਪਹਿਲਾਂ ਪਰਮੇਸ਼ਵਰ ਦੇ ਕੰਮ ਨੂੰ ਕਰਨਾ, ਉਹਦੇ ਕੰਮ ਨੂੰ ਕਰਨਾ। ਇਸੇ ਲਈ ਸਭ ਤੋਂ ਪਹਿਲਾਂ ਉਹਦਾ ਕੰਮ ਹੈ ਆਰਾਮ, ਖਾਣੇ ਦਾਣੇ ਸਭ ਕੁਝ। ਆਪਾਂ ਰੋਟੀ ਖਾਣ ਲਈ ਥੋੜੀ ਪੈਦਾ ਕੀਤੇ ਗਏ ਇੱਥੇ ਕਿ ਸਦਾ ਬਸ ਲੰਗਰ ਖਾਈ ਜਾਓ ਤੇ ਸੌਂ ਛੱਡੋ। ਨਾ, ਇੱਥੇ ਕਿਸੇ ਮਕਸਦ ਲਈ ਭੇਜਿਆ ਪਰਮੇਸ਼ਰ ਨੇ ਤੁਹਾਨੂੰ ਮੈਨੂੰ, ਕਿ ਆਪਾਂ ਮਹਾ ਸਮਰਥ ਦੇ ਨਾਲ ਭਰੀਏ ਤੇ ਸਾਮਰੀਆ ਦੀ ਤਰ੍ਹਾਂ ਆਪਣੇ ਲੋਕਾਂ ਨੂੰ ਜਾ ਕੇ ਛੁਡਾਈਏ। ਪ੍ਰਭੂ ਗਰਮ ਹੋ ਕੇ ਉਹਨਾਂ ਨਾਲ ਗੱਲਬਾਤ ਕਰਦੇ ਪਏ ਆ ਕਿ ਤੁਹਾਨੂੰ ਨਹੀਂ ਪਤਾ, ਔਰ ਉਹਨਾਂ ਨੂੰ ਦੱਸਦੇ ਪਏ ਆ ਕਿ ਪਰਮੇਸ਼ਰ ਦੇ ਕੰਮ ਨੂੰ ਸੰਪੂਰਨ ਕਰਨ 'ਚ ਹੀ ਤੁਹਾਡੀ ਰੋਟੀ ਹੈ। ਚੁੱਕੋ ਆਪਣੇ ਹੱਥਾਂ ਨੂੰ। ਔਰ ਕਿੰਨਾ ਕਿੰਨਾ ਨੂੰ ਸਮਝ ਲੱਗੀ ਹੈ? ਜੇ ਸਮਝ ਲੱਗੀ ਤੇ ਆਪਣੇ ਹੱਥ ਉਠਾਓ। ਲੱਗ ਜਾਏਗੀ ਹੌਲੀ ਹੌਲੀ, ਜਦੋਂ ਵਾਰ-ਵਾਰ ਸੁਣੋਗੇ ਔਰ ਤੁਹਾਨੂੰ ਸਮਝ ਲੱਗੂਗੀ ਕਿ ਪਰਮੇਸ਼ਵਰ ਦੇ ਕੰਮ ਨੂੰ ਕਰਨ ਨਾਲ, ਉਹਦੇ ਕੰਮ ਨੂੰ ਸੰਪੂਰਨ ਪੂਰੀ ਤਰ੍ਹਾਂ ਦੇ ਨਾਲ ਜਦੋਂ ਕਰਾਂਗੇ, ਇੰਨੀਆਂ ਕੁ ਬਰਕਤਾਂ ਦੇ ਦੇਗਾ ਕਿ ਤੁਸੀਂ ਆਪਣੀ ਰੋਟੀ ਦਾ ਕਹਿੰਦੇ ਆ, ਤੁਸੀਂ ਲੋਕਾਂ ਨੂੰ ਵੰਡਣ ਵਾਲੇ ਬਣਨਾ।
ਆਮੇਨ।
ਪਰ ਉਹਦੇ ਕੰਮ ਨੂੰ ਸੰਪੂਰਨ ਕਰਨ ਲਈ ਕੌਣ ਤਿਆਰ ਹੈ? ਕੌਣ ਕਹਿੰਦਾ ਕਿ ਨਹੀਂ, ਪਹਿਲਾਂ ਪਰਮੇਸ਼ਰ ਦਾ ਘਰ, ਪਹਿਲਾਂ ਉਹਦਾ ਭਵਨ, ਪਹਿਲਾਂ ਉਹਦਾ ਆਹ ਚੀਜ਼, ਨਹੀਂ, ਆਪਾਂ ਬਾਅਦ ਚ। ਔਰ ਜਿਹੜੇ ਇਦਾਂ ਕਰਦੇ ਆ, ਉਹ ਬਹੁਤ ਫਲਵੰਤ ਹੋ ਰਹੇ ਆ, ਬਹੁਤ ਫਲਵੰਤ ਹੋ ਰਹੇ ਆ ਉਹ। ਔਰ ਉਹਨਾਂ ਦਾ ਰਿਜ਼ਲਟ ਇਹਨਾਂ ਸ਼ਬਦਾਂ ਦੇ ਅਨੁਸਾਰ, ਇਹਨਾਂ ਵਚਨਾਂ ਦੇ ਅਨੁਸਾਰ ਹੀ ਆ ਰਿਹਾ।
ਇਸੇ ਲਈ ਅੱਜ ਪਰਮੇਸ਼ਵਰ ਨੇ ਭੇਜਿਆ ਮੈਨੂੰ ਕਿ ਇਹਨਾਂ ਨੂੰ ਦੱਸਣਾ, ਭਾਈ, ਮੇਰੇ ਕੰਮ ਨੂੰ ਸੰਪੂਰਨ ਕਰਨ ਦੇ ਲਈ ਤਿਆਰ ਹੋਵੋ। ਉਹਦੇ ਕੰਮ ਨੂੰ ਸੰਪੂਰਨ ਕਰਨ ਦੇ ਲਈ ਪਹਿਲਾਂ ਆਪ ਪਾਪ ਚੋਂ ਬਾਹਰ ਆਉਣਾ ਪੈਣਾ ਹੈ, ਫੈਸਲਾ ਲੈਣਾ ਪੈਣਾ ਹੈ ਕਿ ਮੈਂ ਜਾਣਾ ਹੈ ਉਹਦੇ ਸੱਦਾ ਪੱਤਰ ਲੈ ਕੇ, ਮੈਂ ਛੁਡਾਉਣਾ ਹੈ ਲੋਕਾਂ ਨੂੰ। ਜਿਹੜੀ ਸੇਵਾ ਮੈਨੂੰ ਮਿਲੀ ਹੈ, ਉਹਨੂੰ ਮੈਂ ਚੰਗੀ ਤਰ੍ਹਾਂ ਨਾਲ ਕੰਪਲੀਟ ਕਰਨਾ, ਉਹਨੂੰ ਸੰਪੂਰਨ ਕਰਨਾ, ਉਹਦੇ ਕੰਮ ਨੂੰ, ਜਿਹੜਾ ਕੰਮ ਮੈਨੂੰ ਮਿਲਿਆ। ਉਹਦੇ ਹਰ ਹਿੱਸੇ ਦੇ ਅੰਦਰ ਉਹਦੇ ਹਿੱਸੇਦਾਰ ਬਣ ਕੇ ਉਹਨੂੰ ਸੰਪੂਰਨ ਕਰਨਾ। ਇਸ ਗ੍ਰੰਥ ਦੇ ਅੰਦਰ ਜਿੰਨੇ ਜਿੰਨੇ ਵੀ ਪਰਮੇਸ਼ਵਰ ਦੇ ਕੰਮ ਨੂੰ ਸੰਪੂਰਨ ਕਰਨ ਦੇ ਲਈ ਪਰਮੇਸ਼ਵਰ ਦੇ ਨਾਲ ਖੜੇ ਆ, ਉਹਨਾਂ ਦੇ ਨਾਮ ਇਸ ਗ੍ਰੰਥ ਦੇ ਵਿੱਚ ਦਰਜ ਹੈ। ਅਰਮਿਤਿਆ ਦਾ ਯੂਸਫ, ਜਿਨੇ ਉਹਦੇ ਕੰਮ ਨੂੰ ਸੰਪੂਰਨ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਦੀ ਲਾਸ਼ ਨੂੰ ਸਲੀਬ ਤੋਂ ਉਤਾਰ ਕੇ ਕਬਰ ਦੇ ਅੰਦਰ ਰੱਖਿਆ, ਰਾਜੇ ਦੇ ਨਾਲ ਗੱਲਬਾਤ ਕੀਤੀ, ਆਪਣਾ ਵੱਡਾ ਪੈਸੇ ਦਾ ਹਿੱਸਾ ਉਹਦੇ ਚ ਉਹਨੂੰ ਲਾਉਣਾ ਪਿਆ ਔਰ ਉਸ ਸਥਾਨ ਤੇ ਪ੍ਰਭੂ ਯਿਸੂ ਮਸੀਹ ਜੀ ਦੀ ਕਬਰ ਨੂੰ ਲਿਆ ਜਿੱਥੇ ਮੁੱਲ ਵਿਕਦੀ ਹੈ ਕਬਰ ਦੀ ਜਗ੍ਹਾ। ਉਸ ਸਥਾਨ ਨੂੰ, ਉਹਦੇ ਕੰਮ ਨੂੰ ਪੂਰਾ ਕੀਤਾ ਔਰ ਅੱਜ ਉਹਦਾ ਨਾਮ ਇਸ ਗ੍ਰੰਥ ਦੇ ਅੰਦਰ ਹੈ। ਉਹ ਔਰਤ ਜਿਹਨੇ ਆਪਣਾ ਮਹਿੰਗਾ ਅਤਰ ਉਹਦੇ ਸਵਾਗਤ ਲਈ ਪ੍ਰਭੂ ਯਿਸੂ ਜੀ ਦੇ, ਉਹਨਾਂ ਦੀ ਸਾਰੀ ਪੂੰਜੀ ਸੀ ਉਹ, ਜਿੱਦਾਂ ਕਹਿ ਲਈਏ ਆਪਾਂ ਹੁਣੇ ਕਿ ਫਸਲ ਵੱਢੀ ਹੈ ਔਰ ਸਾਰੀ ਕਣਕ ਲਿਆ ਕੇ ਉਸ ਤੋਂ ਬਾਅਦ ਕਹਿ ਦਿਓ ਕਿ ਦਾਨ ਕਰ ਦਿਓ ਜੀ। ਸੇਮ ਉਦਾਂ ਉਸ ਔਰਤ ਨੇ, ਹੈ ਕੌਣ ਸੀ ਉਹ? ਜਿਹਨੂੰ ਗੰਦੀ ਔਰਤ ਕਹਿੰਦੇ, ਪਾਪਣ, ਪਾਪੀ। ਉਹ ਜਿਹਦੇ ਘਰ ਗਏ ਸੀ ਪ੍ਰਭੂ ਯਿਸੂ, ਉਹ ਜਦੋਂ ਅਤਰ ਦਾ ਮਹਿਕ ਪੂਰੇ ਏਰੀਆ ਦੇ ਵਿੱਚ ਘਰ 'ਚ ਫੈਲਿਆ, ਉਹ ਆਇਆ ਦਵਾ ਦਵ ਵੇਖਿਆ ਇਹ ਕਿਹਨੇ ਪਾਇਆ, ਕਿਉਂਕਿ ਉਹ ਅਤਰ ਬਹੁਤ ਬਹੁਮੁੱਲਾ ਸੀ, ਬਹੁਤ ਕੀਮਤੀ ਸੀ ਔਰ ਉਹਨਾਂ ਦੀ ਸਾਰੀ ਪੂੰਜੀ ਸੀ, ਸਾਰਾ ਖਜ਼ਾਨਾ ਸੀ, ਸਾਰਾ ਪੈਸਾ ਇੱਕ ਹਿਸਾਬ ਦਾ ਉਹਦੇ ਚਰਨਾਂ 'ਚ ਲਿਆ ਕੇ ਰੱਖ ਦਿੱਤਾ ਸੀ ਪ੍ਰਭੂ ਦੇ। ਪਰ ਹੋਇਆ ਕੀ? ਅੱਜ ਇਸ ਗ੍ਰੰਥ ਦੇ ਅੰਦਰ ਉਸ ਔਰਤ ਨੂੰ ਉਹਦੇ ਪਾਪਣ ਕਰਕੇ ਯਾਦ ਨਹੀਂ ਕੀਤਾ ਜਾਂਦਾ ਕਿ ਇਹਨੇ ਕਿੰਨੇ ਪਾਪ ਕੀਤੇ, ਕਿੱਦਾਂ ਦੀ ਸੀ ਉਹ। ਉਹਦੇ ਉਸ ਆਨਰ ਕਰਨ ਦਾ ਕਰਕੇ ਉਹਨੂੰ ਯਾਦ ਕੀਤਾ ਜਾਂਦਾ ਹੈ ਜਿਹਨੇ ਸਾਰੀ ਪੂੰਜੀ ਪ੍ਰਭੂ ਯਿਸੂ ਦੇ ਚਰਨਾਂ 'ਚ ਰੱਖਤੀ। ਅੱਜ ਬਾਪ ਬਾਪ ਤੇ ਕਹਿੰਦੇ ਆ ਤੁਸੀਂ, ਕੀ ਉਹਦੇ ਬਾਪ ਦੀਆਂ ਹਦਾਇਤਾਂ 'ਚ ਹੈ ਤੁਸੀਂ? ਜਿਹੜਾ ਤੁਹਾਡਾ ਘਰ ਦਾ ਜਿਸਮਾਨੀ ਬਾਪ ਹੈ, ਉਹਦੀ ਇੱਜ਼ਤ ਕੀਤੀ ਕਦੇ?
ਕਦੇ ਨਹੀਂ। ਤੇ ਸਵਰਗੀ ਬਾਪ ਤੁਹਾਡੇ ਮੂੰਹ ਵੱਲ ਦੇਖਦਾ, ਉਹਦੀ ਤੇ ਮੰਨਦੇ ਕਿੱਥੇ? ਸੁਣਨਾ ਸਾਰਾ ਕੁਝ, ਪਰ ਮਰਜ਼ੀ ਆਪਣੀ। ਹਦਾਇਤਾਂ ਦੇ ਅੰਦਰ ਹਦਾਇਤ ਤੋੜਨ ਲੱਗਿਆ ਮਿੰਟ ਲਾਉਣਾ, ਇੰਟਰਨੈਟ ਸਾਰਾ ਇੱਧਰ ਉੱਧਰ ਦੇਖੀ ਤੁਰੇ ਜਾਂਦੇ ਇੱਕ ਮਸਾ 'ਚ। ਤੇ ਪ੍ਰਭੂ ਯਿਸੂ ਕਹਿੰਦੇ, ਮੇਰਾ ਭੋਜਨ ਕਿੱਥੇ ਹੈ? ਪਿਤਾ ਦੇ ਕੰਮ ਨੂੰ ਸੰਪੂਰਨ ਕਰਨ ਦੇ ਵਿੱਚ।
ਕੰਮ ਨੂੰ ਸੰਪੂਰਨ
ਉਹਦੇ ਕੰਮ ਨੂੰ ਸੰਪੂਰਨ ਕਰਨ ਦੇ ਵਿੱਚ ਲੱਗ ਜਾਓ, ਤੁਹਾਡੀਆਂ ਪੀੜ੍ਹੀਆਂ ਦੇ ਪ੍ਰਬੰਧ ਕਰ ਦਊਗਾ ਉਹ।
ਆਮੇਨ।
ਚੁੱਕੋ ਆਪਣੇ ਹੱਥਾਂ ਨੂੰ ਔਰ ਫੈਸਲਾ ਕਰੋ ਅੱਜ ਉਹਦੇ ਕੰਮ ਨੂੰ ਸੰਪੂਰਨ ਕਰਨ ਦਾ। ਜਿੱਥੇ ਜਿੱਥੇ ਡਿਊਟੀ ਲਾਈ ਹੈ, ਸੱਦਾ ਪੱਤਰ ਵੰਡਣ ਚ ਲਾਈ ਹੈ, ਕਿਸੇ ਦੀ ਫਾਈਨੈਂਸ ਚ ਲਾਈ ਹੈ, ਉਹਨੂੰ ਉਹਨੇ ਅਮੀਰ ਕੀਤਾ ਕਿ ਤੂੰ ਮੇਰੇ ਕੰਮ ਨੂੰ ਪੈਸੇ ਦੇ ਨਾਲ ਮਜ਼ਬੂਤ ਕਰਨਾ। ਕਿਸੇ ਨੂੰ ਸਰੀਰ ਤਗੜਾ ਦਿੱਤਾ, ਕਿਸੇ ਨੂੰ ਸਾਜ਼ ਦਿੱਤੇ ਹੈ, ਕਿਸੇ ਨੂੰ ਜ਼ੁਬਾਨ ਦਿੱਤੀ ਹੈ, ਕਿਸੇ ਨੂੰ ਆਵਾਜ਼ ਦਿੱਤੀ ਹੈ, ਕਿਸੇ ਨੂੰ ਕਲਮ ਦਿੱਤੀ ਹੈ। ਆਪਣੇ ਘਰਾਂ ਦੇ ਅੰਦਰ ਲਿਖ ਲਓ ਕਿ ਮੈਂ ਜਿੰਨਾ ਚਿਰ ਧਰਤੀ ਤੇ ਰਹਿਣਾ, ਮੈਂ ਆਪਣੇ ਆਪ ਲਈ ਨਹੀਂ ਬਲਕਿ ਪਰਮੇਸ਼ਰ ਦੇ ਕੰਮ ਨੂੰ ਸੰਪੂਰਨ ਕਰਨ ਦੇ ਲਈ ਜਿਉਂਦਾ ਰਹਿਣਾ। ਪ੍ਰਭੂ ਯਿਸੂ ਮਸੀਹ ਨੂੰ ਬੱਚਾ ਬੱਚਾ ਜਾਣਦਾ ਹੈ। ਕਿਉਂ? ਕਿਉਂਕਿ ਉਹਨਾਂ ਨੇ ਪਿਤਾ ਦੇ ਕੰਮ ਨੂੰ ਸੰਪੂਰਨ ਕੀਤਾ। ਕੀ ਕੀਤਾ ਉਹਨਾਂ ਨੇ?
ਸੰਪੂਰਨ।
ਪਿਤਾ ਦੇ ਕੰਮ ਨੂੰ ਸੰਪੂਰਨ ਕੀਤਾ।
ਸੰਪੂਰਨ।
ਉਹ ਕੋਈ ਉੱਚ ਕੋਟੀ ਦੇ ਡਾਕਟਰ ਥੋੜੀ ਸੀਗੇ, ਨਾ ਨਾ ਨਾ, ਕੋਈ ਡਿਗਰੀਆਂ, ਪਰ ਕੀ ਕਿਹਾ ਉਹਨਾਂ ਨੂੰ ਲੋਕਾਂ ਨੇ? ਵੈਦਾਂ ਦਾ ਵੈਦ ਤੇ ਹਕੀਮਾਂ ਦਾ। ਕੋਈ ਦਵਾਈ ਨਹੀਂ ਦਿੱਤੀ ਉਹਨਾਂ ਨੇ, ਪਰ ਫਿਰ ਵੀ ਉਹਨਾਂ ਨੂੰ ਕੀ ਕਿਹਾ ਗਿਆ? ਚੰਗਾ ਕਰਨ ਵਾਲਾ। ਕੋਈ ਮਾਸਟਰ ਡਿਗਰੀ ਕੀਤੀ ਸੀ ਉਹਨਾਂ ਨੇ? ਨਾ, ਪਰ ਫਿਰ ਵੀ ਸਭ ਤੋਂ ਜ਼ਿਆਦਾ ਪੂਰੀ ਦੁਨੀਆ ਉਹਨਾਂ ਨੂੰ ਪੜ੍ਹਦੀ ਹੈ, ਉਹਨਾਂ ਦੀਆਂ ਸਿੱਖਿਆਵਾਂ ਨੂੰ ਪੜ੍ਹਦੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਪਿਤਾ ਦੇ ਕੰਮ ਨੂੰ ਸੰਪੂਰਨ ਕੀਤਾ। ਅੱਜ ਕਿੱਥੇ ਹੈ? ਅੱਜ ਸਾਰਾ ਕੁਝ ਮੇਰਾ, ਮੈਂ, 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 ਮੈਨੂੰ ਹੀ ਮਿਲ ਜੇ, ਆ ਵੀ, ਆ ਵੀ, ਆ ਵੀ ਮੇਰਾ, ਆ ਵੀ ਨਹੀਂ, ਪਹਿਲਾਂ ਇਹਨੂੰ ਕਰ ਲਈਏ, ਪਹਿਲਾਂ ਆਹ ਕਰ ਲਈਏ, ਆਹ ਕਰ ਲਈਏ। ਕਈ ਕਹਿੰਦੇ ਜੀ ਉਹ ਨਿਆਣਿਆਂ ਲਈ ਕੁਝ ਕਰ ਦਿਓ, ਤੇ ਨਿਆਣੇ ਕੀ ਕਰ ਰਹੇ ਹੁਣ? ਜਿਹਨੂੰ ਪਾਲਿਆ, ਗਿੱਲੇ ਆਪ ਪੈ ਪੈ ਕੇ ਉਹਨੂੰ ਸੁੱਕੇ ਪਾਇਆ, ਅੱਜ ਹੁਣ ਕੀ ਕਰ ਰਿਹਾ ਉਹ? ਕੀ ਹਾਰ ਪਾ ਰਿਹਾ ਤੁਹਾਡੇ?
ਉਹਦੇ ਕੰਮ ਨੂੰ ਸੰਪੂਰਨ ਕਰੋ। ਕੀ ਕਰੋ? ਅੱਬਾ ਪਿਤਾ ਦੇ ਕੰਮ ਨੂੰ ਸੰਪੂਰਨ ਕਰੋ। ਉਹ ਕਿਸੇ ਨੂੰ ਵੀ ਤੁਹਾਡੇ ਲਈ ਖੜਾ ਕਰ ਦੇਗਾ ਤੁਹਾਡੀ ਸੇਵਾ ਕਰਾਉਣ ਲਈ।
ਆਮੇਨ।
ਪਰ ਜੇ ਉਹਦੇ ਕੰਮ ਨੂੰ ਸੰਪੂਰਨ ਨਾ ਕਰਕੇ ਆਪਣੇ ਮਨ ਦੇ ਅਨੁਸਾਰ ਕੀਤਾ, ਤੇ ਉਹਦਾ ਰਿਜ਼ਲਟ ਅਸੀਂ ਦੇਖਦੇ ਪਏ ਹਾਂ, ਪਰ ਤੁਸੀਂ ਨਹੀਂ ਉਹ ਵੇਖੋਗੇ। ਕਿਉਂ? ਕਿਉਂਕਿ ਅੱਜ ਤੋਂ ਤੁਸੀਂ ਉਸ ਪਿਤਾ ਦੇ ਕੰਮ ਨੂੰ ਸੰਪੂਰਨ ਕਰਨ ਲਈ ਤਿਆਰ ਹੋ ਰਹੇ ਆ।
ਆਮੇਨ।
ਅੱਜ ਤੋਂ ਕਿਹੜੇ ਕਿਹੜੇ ਤਿਆਰ ਆ ਕਿ ਮੈਂ ਪਹਿਲੇ ਨੰਬਰ ਤੇ ਪਰਮੇਸ਼ਵਰ ਦੇ ਕੰਮ ਨੂੰ ਰੱਖਣਾ, ਉਹਦੇ ਕੰਮ ਨੂੰ ਸੰਪੂਰਨ ਕਰਨਾ, ਉਹਦਾ ਕੰਮ ਕੋਈ ਰੁਕੇ ਨਾ, ਉਹਦੇ ਕੰਮ ਨੂੰ ਸੰਪੂਰਨ ਕਰਨਾ। ਸੰਪੂਰਨ ਕਰਨਾ ਹੁੰਦਾ ਕਿ ਐ ਪੂਰਾ ਕੰਪਲੀਟ ਕਰਕੇ ਛੱਡਣਾ। ਇਹ ਨਹੀਂ ਕਿ ਕਿਸੇ ਨੇ ਉਹ ਸਲਾਹ ਦੇ ਦਿੱਤੀ ਪੁੱਠੀ ਉਧਰ ਨੂੰ, ਕਿਸੇ ਨੇ ਐ ਕਹਿਤਾ ਉਦਾਂ। ਨਾ, ਨਾ, ਨਾ। ਅਗਰ ਪਿਤਾ ਕਹਿ ਲਿਆ, ਆਤਮਿਕ ਪਿਤਾ ਕਹਿ ਲਿਆ ਹੈ, ਤੇ ਫਿਰ ਉਹਦੇ ਮੁਤਾਬਕ ਉਹਨਾਂ ਹਦਾਇਤਾਂ ਦੇ ਵਿੱਚ ਬਣੇ ਰਹਿ ਕੇ ਉਹ ਕੰਮ ਨੂੰ ਜਿਹੜਾ ਮਿਲਿਆ ਉਹਨੂੰ ਸੰਪੂਰਨ ਕਰਨਾ। ਔਰ ਸਾਮਰੀਆਂ ਦੀ ਤਰ੍ਹਾਂ, ਉਸ ਔਰਤ ਦੀ ਤਰ੍ਹਾਂ ਭਰ ਕੇ ਮਹਾ ਸਾਮਰਥ ਨਾਲ ਆਪਣੇ ਲੋਕਾਂ ਨੂੰ ਛੁਡਾਉਣਾ। ਜਿਹੜੇ ਉਹਦੇ ਚੁਣੇ ਹੋਏ ਐ, ਉਹਨਾਂ ਚੁਣਿਆ ਹੋਇਆਂ ਨੂੰ ਲੱਭਣ ਜਾਣਾ ਤੇ ਉਦੋਂ ਤੱਕ ਉਹਨੂੰ ਛੱਡਣਾ ਨਹੀਂ ਜਿੰਨਾ ਚਿਰ ਉਹਦੀ ਜ਼ਿੰਦਗੀ 'ਚ ਗਵਾਹੀ ਨਹੀਂ ਆਉਂਦੀ। ਇਹੀ ਆ ਉਹਦੇ ਕੰਮ ਨੂੰ ਸੰਪੂਰਨ ਕਰਨਾ, ਆਪਣੀ ਗਵਾਹੀ ਨੂੰ ਲਗਾਤਾਰ ਦਿੰਦੇ ਜਾਣਾ, ਹਰ ਹਿੱਸੇ ਦੇ ਵਿੱਚ ਉਹਦੇ ਹਿੱਸੇਦਾਰ ਬਣਨਾ। ਸੇਵਾ ਦਾ ਨਾਮ ਲਿਆ ਜਾਂਦਾ ਤੇ ਸਭ ਤੋਂ ਪਹਿਲਾਂ ਉਤਰਨਾ ਕਿ ਮੈਂ ਆ ਜੀ ਉਹ। ਔਰ ਜਿਹੜੀ ਰੋਟੀ ਰੋਟੀ ਤੁਸੀਂ ਕਰਦੇ ਆ ਨਾ, ਐਸੇ ਪ੍ਰਬੰਧ ਕਰੂਗਾ ਕਿ ਤੁਹਾਨੂੰ ਚੇਤਾ ਹੀ ਭੁੱਲ ਜਾਣਾ।
ਆਮੇਨ।
ਚੁੱਕੋ ਆਪਣੇ ਹੱਥਾਂ ਨੂੰ ਔਰ ਅੱਜ ਅੰਗੀਕਾਰ ਕਰੋ ਉਸ ਪਰਮੇਸ਼ਵਰ ਦੇ ਅੱਗੇ, ਕਿਉਂਕਿ ਜਿਹੜੇ ਸਥਾਨ ਤੇ ਸਾਨੂੰ ਉਹਨੇ ਚੁਣਿਆ, ਇਹ ਸਥਾਨ ਐਵੇਂ ਨਹੀਂ ਇੱਥੇ ਆ ਗਿਆ। ਅੱਜ ਵੀ ਪਰਮੇਸ਼ਵਰ, ਮੈਂ ਕਿਹਾ ਸੀ ਤੁਹਾਨੂੰ ਕਿ ਉਹ ਅੱਜ ਵੱਡੇ ਮੌਜਜ਼ੇ ਤੁਹਾਡੀ ਜ਼ਿੰਦਗੀ ਦੇ ਅੰਦਰ ਕਰਨ ਜਾ ਰਿਹਾ। ਅੱਜ ਸਭ ਜਣੇ ਅੱਜ ਆਪਣੀ ਗਵਾਹੀ ਨੂੰ ਪਾ ਕੇ ਜਾਣਗੇ।
ਆਮੇਨ।
ਚੁੱਕੋ ਆਪਣੇ ਹੱਥਾਂ ਨੂੰ ਔਰ ਫੈਸਲਾ ਕਰੋ ਉਹਦੇ ਲਈ। ਉਹਨੂੰ ਚਾਹੀਦਾ ਨਹੀਂ ਕੁਝ ਵੀ, ਸਾਰਾ ਕੁਝ ਉਹਦਾ ਹੀ ਦਿੱਤਾ। ਜਿਹੜਾ ਜਮ੍ਹਾਂ ਕਰ ਕਰਕੇ ਰੱਖਦੇ ਆ, ਉਹ ਤੁਸੀਂ ਥੋੜੀ ਕਹੀ ਮਾਰੀ ਆ ਕੋਈ। ਉਹ ਕਹਿੰਦਾ ਮੈਂ ਹੀ ਤੁਹਾਨੂੰ ਬਲ ਦਿੰਨਾ, ਪਰ ਉਹਦੇ ਲਈ ਤੁਸੀਂ ਛੱਡਦੇ ਕੀ ਆ? ਉਹ ਉਹਦੇ ਦਿਲ ਤੇ ਮਲਮ ਲਾਉਂਦਾ। ਕਦੀ ਨਾ ਸੰਡੇ ਮਿਸ ਕਰੋ, ਨਾ, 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 ਕੁਝ ਵੀ ਹੋਈ ਜਾਵੇ, ਉਹਦਾ ਆਦਰ ਆਪਣੀ ਜ਼ਿੰਦਗੀ ਚੋਂ ਗਵਾਓ ਨਾ। ਅਗਰ ਉਹਦਾ ਫੇਵਰ, ਉਹਦਾ ਫੇਥ ਤੁਹਾਡੇ ਤੋਂ ਇੱਧਰ ਉੱਧਰ ਹੋਇਆ, ਤੇ 100ਵੀਂ ਪੌੜੀ ਤੋਂ ਜਦੋਂ ਬੰਦਾ ਡਿੱਗਦਾ ਨਾ, ਫਿਰ ਉਹਨੂੰ ਪਹਿਲੀ ਤੋਂ ਹੀ ਸ਼ੁਰੂ ਕਰਨਾ ਪੈਣਾ। ਤੇ ਇਸ ਤੋਂ ਚੰਗਾ ਕਿ ਤੁਸੀਂ ਡਿੱਗੋ ਨਾ ਆਪਣੇ ਉਸ ਸਥਾਨ ਤੋਂ। ਪਾਪ, ਵਿਭਚਾਰ, ਲਾਲਚ, ਨਸ਼ਾ, ਗਰੀਬੀ, ਕਿਹੋ ਜਿਹੇ ਵੀ ਹਾਲਾਤ, ਸ਼ੈਤਾਨ ਕੁਛ ਕਰੀ ਜਾਵੇ, ਪਰ ਤੁਸੀਂ ਆਪਣੇ ਮਨ 'ਚ ਨਹੀਂ, ਮੈਂ ਪਰਮੇਸ਼ਰ ਦੇ ਕੰਮ ਨੂੰ ਸੰਪੂਰਨ ਕਰਨਾ। ਮੇਰਾ ਚੁਣਾਵ ਹੋਇਆ, ਤੁਸੀਂ ਐਵੇਂ ਨਹੀਂ ਆ ਗਏ ਘੁੰਮ ਘੁਮਾ ਕੇ, ਤੁਹਾਡਾ ਚੁਣਾਵ ਹੋਇਆ ਸਵਰਗ ਤੋਂ। ਔਰ ਉਸ ਚੁਣਾਵ ਦੇ ਅੰਦਰ ਉਹਦੇ ਕੰਮ ਨੂੰ ਸੰਪੂਰਨ ਕਰਨਾ ਔਰ ਉਹਦੇ 'ਚ ਬਣੇ ਰਹਿਣਾ। ਤੁਹਾਡੀਆਂ ਪੀੜ੍ਹੀਆਂ ਬਦਲਣ ਜਾ ਰਿਹਾ ਉਹ।
ਆਮੇਨ।
ਅੱਜ ਵੱਡੇ ਛੁਟਕਾਰੇ ਹੋ ਰਹੇ ਹੈ ਔਰ ਵੱਡੀਆਂ ਗਵਾਹੀਆਂ ਨੂੰ ਸੁਣ ਰਹੇ ਹਾਂ। ਇਹ ਸਥਾਨ ਆਮ ਨਹੀਂ, ਆਮ ਨੂੰ ਖਾਸ ਬਣਾਉਣ ਲਈ ਪਰਮੇਸ਼ਵਰ ਨੇ ਤੁਹਾਡੇ ਮੇਰੇ ਲਈ ਰੱਖਿਆ।
ਆਮੇਨ।
ਔਰ ਅੱਜ ਜਦੋਂ ਮਹਾ ਅਭਿਸ਼ੇਕ, ਉਹ ਜੈਤੂਨ ਪਹਾੜ ਦਾ ਆਇਲ ਅੱਜ ਤੁਹਾਨੂੰ ਛੂਏਗਾ, ਅੱਜ ਸੇਮ ਵਾਪਸ ਨਹੀਂ ਜਾਓਗੇ।
ਆਮੇਨ।